ਫਲਗੁਣਿ ਅਨੰਦ ਉਪਾਰਜਨਾ ਹਰਿ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣਿ ਦੁਖਾ ਨਾਹੀ ਜਾਇ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰਿ ਰਾਇ। ਮਿਲ ਸਹੀਆ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਹਰਿ ਜੇਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰੀਅਨ ਨਿਹਚਲ ਦਿਤੀਅਨ ਜਾਏ। ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੈ ਧਾਇ। ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਫਲਗੁਣਿ ਨਿਤ ਸਾਲਾਹੀਐ ਜਿਸਨੂੰ ਤਿਲ ਨਾ ਤਮਾਏ। ਜਿਹਬਾ ਏਕ ਅਨੇਕ ਗੁਣ ਤਰੈ ਨਾਨਕ ਚਰਨੀ ਪਾਏ। ਫਲਗੁਣਿ ਨਿਤ ਸਾਲਾਹੀਐ ਜਿਸਨੂੰ ਤਿਲ ਨਾ ਤਮਾਏ। ਗੁਰੂ ਪਿਆਰੇ ਸਤਸੰਗੀ ਜਨੋ, ਫੱਗਣ ਦਾ ਮਹੀਨਾ ਆਰੰਭ ਹੋਇਆ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਇਸ ਚੜ੍ਹੇ ਹੋਏ ਨਵੇਂ ਮਹੀਨੇ ਦੇ ਅੰਦਰ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਉਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਕੁਝ ਸਮੇਂ ਦੇ ਵਾਸਤੇ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ, ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਨੂੰ ਇਸ ਮਹੀਨੇ ਕਮਾਉਣ ਵਾਸਤੇ ਬਖਸ਼ਿਸ਼ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਫਲਗੁਣਿ ਅਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫਲਗੁਣ ਉਂਝ ਆਮ ਬੋਲੀ ਵਿੱਚ ਅਸੀਂ ਫੱਗਣ ਮਹੀਨਾ ਕਹਿੰਦੇ ਹਾਂ, ਪਰ ਸਤਿਗੁਰੂ ਜੀ ਨੇ ਇੱਥੇ ਸ਼ਬਦ ਵਰਤਿਆ ਫਲ ਗੁਣ, ਗੁਣਾਂ ਦੇ ਨਾਲ ਭਰਪੂਰ ਫਲ। ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਇਸ ਬਾਰਾਂ ਮਾਹਾਂ ਜੀ ਦੇ ਆਰੰਭ ਦੇ ਵਿੱਚ ਜਾਂ ਦੂਜੇ ਸ਼ਬਦਾਂ ਵਿੱਚ ਜੋ ਚੇਤ ਦਾ ਮਹੀਨਾ ਸਾਲ ਦੇ ਆਰੰਭ ਵਿੱਚ ਆਉਂਦਾ ਹੈ, ਉਸ ਮਹੀਨੇ ਵਿੱਚ ਸਤਿਗੁਰ ਜੀ ਨੇ ਸਾਡੀ ਮੰਜ਼ਲ ਜਿਹੜੀ ਹੈ ਉਹ ਮਿੱਥੀ ਹੈ। ਸਤਿਗੁਰ ਕਹਿੰਦੇ ਨੇ ਚੇਤ ਦੇ ਮਹੀਨੇ ਵਿੱਚ ਉਸ ਮਾਲਕ ਨੂੰ ਚੇਤੇ ਕਰ, ਫਿਰ ਕੀ ਹੋਵੇਗਾ? ਆਨੰਦ ਪੈਦਾ ਹੋਏਗਾ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਉਹ ਆਨੰਦ ਬਾਰਾਂ ਮਹੀਨਿਆਂ ਦੇ ਵਿੱਚ ਗੁਰੂ ਦੱਸੀ ਕਾਰ ਅਨੁਸਾਰ ਜੇ ਅਸੀਂ ਕਰਮ ਕਮਾਵਾਂਗੇ ਤੇ ਬਾਰ੍ਹਵੇਂ ਮਹੀਨੇ ਵਿੱਚ ਉਹ ਫੱਗਣ ਮਹੀਨੇ ਦੇ ਅੰਦਰ ਆਨੰਦ ਜਿਹੜਾ ਹੈ ਉਹ ਪੈਦਾ ਹੋਏਗਾ। ਤੇ ਸਤਿਗੁਰ ਕਹਿੰਦੇ ਨੇ ਫਲਗੁਣਿ ਅਨੰਦ ਉਪਾਰਜਨਾ, ਉਹ ਬਹੁਤ ਸਾਰਾ ਆਨੰਦ ਫੱਗਣ ਦੇ ਮਹੀਨੇ ਵਿੱਚ ਪੈਦਾ ਹੋਏਗਾ। ਕਿਉਂ ਪੈਦਾ ਹੋਏਗਾ? ਹਰ ਸੱਜਣ ਪ੍ਰਗਟੇ ਆਏ, ਕਿਉਂਕਿ ਸੱਜਣ ਪਰਮਾਤਮਾ ਪ੍ਰਗਟ ਹੋ ਗਿਆ। ਉਹ ਪਰਮੇਸ਼ਰ ਤੇ ਹਰੇਕ ਜਗ੍ਹਾ ਦੇ ਉੱਤੇ ਹੈ, ਘਟ ਘਟ ਦੇ ਵਿੱਚ ਵਸਿਆ ਹੋਇਆ ਹੈ। ਸਗਲ ਬਨਸਪਤ ਮੇ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਫਿਰ ਜਿਹੜਾ ਪਰਮੇਸ਼ਰ ਹਰੇਕ ਜਗ੍ਹਾ ਦੇ ਉੱਤੇ ਹੈ, ਉਹ ਪਰਮੇਸ਼ਰ ਸਾਨੂੰ ਕਿਉਂ ਨਹੀਂ ਨਜ਼ਰ ਆਉਂਦਾ? ਸਵਾਲ ਇੱਥੇ ਖੜਾ ਹੈ। ਜਿਵੇਂ ਧਰਤੀ ਦੇ ਵਿੱਚ ਪਾਣੀ ਹੈ ਨਾ, ਮਨੁੱਖ ਨੂੰ ਬਹੁਤ ਪਿਆਸ ਲੱਗੀ ਹੋਵੇ ਤੇ ਕਹੇ ਵੀ ਧਰਤੀ ਵਿੱਚ ਤੇ ਪਾਣੀ ਹੈ ਤੇ ਮੈਂ ਆਪਣੀ ਪਿਆਸ ਬੁਝਾ ਲਵਾਂ, ਪਰ ਮਨੁੱਖ ਨੂੰ ਕਰਨਾ ਕੀ ਪਏਗਾ? ਧਰਤੀ ਦੇ ਥੱਲੇ ਪਾਣੀ ਹੈ ਤੇ ਮਨੁੱਖ ਧਰਤੀ ਦੇ ਉੱਤੇ ਖਲੋਤਾ ਹੈ। ਪਾਣੀ ਤੇ ਮਨੁੱਖ ਦੇ ਵਿਚਕਾਰ ਧਰਤੀ ਹੈ। ਉਸ ਧਰਤੀ ਦੇ ਵਿੱਚ ਟੋਆ ਕੱਢਣਾ ਪਏਗਾ, ਬੋਰ ਕਰਨਾ ਪਏਗਾ, ਫਿਰ ਪਾਣੀ ਥੱਲਿਓਂ ਪ੍ਰਗਟ ਹੋਏਗਾ। ਹੈ ਤੇ ਜ਼ਰੂਰ ਪਾਣੀ, ਪਰ ਪ੍ਰਗਟ ਨਹੀਂ ਹੋਇਆ। ਜਦੋਂ ਪ੍ਰਗਟ ਹੋਇਆ ਤੇ ਮਨੁੱਖ ਦੀ ਪਿਆਸ ਬੁਝ ਜਾਏਗੀ। ਧਰਤੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਖਣਿਜ ਪਦਾਰਥ ਨੇ, ਧਰਤੀ ਦੇ ਅੰਦਰ ਹੋਰ ਕੀਮਤੀ ਧਾਤਾਂ ਨੇ, ਪਰ ਸਾਡੀਆਂ ਨਜ਼ਰਾਂ ਤੋਂ ਓਹਲੇ ਨੇ, ਪ੍ਰਗਟ ਨਹੀਂ ਹੋਈਆਂ। ਜਿੱਦਣ ਪ੍ਰਗਟ ਹੋ ਗਈਆਂ ਗੁਰੂ ਪਿਆਰਿਓ, ਉਸ ਦਿਨ ਉਹ ਸਾਨੂੰ ਲਾਭ ਦਿੰਦੀਆਂ ਨੇ। ਪਰਮੇਸ਼ਰ ਤੇ ਹਰੇਕ ਜਗ੍ਹਾ ਦੇ ਉੱਤੇ ਹੈ, ਪਰੰਤੂ ਸਾਡੀਆਂ ਅੱਖਾਂ ਉਹਨੂੰ ਵੇਖ ਨਹੀਂ ਰਹੀਆਂ, ਉਹ ਪ੍ਰਗਟ ਨਹੀਂ ਹੈ। ਤੇ ਜਿੱਦਣ ਪ੍ਰਗਟ ਹੋ ਗਿਆ, ਉੱਦਣ ਫਿਰ ਮਾਲਕ ਨੇ ਸਾਡੇ ਜੀਵਨ ਦੇ ਅੰਦਰ ਆਨੰਦ ਪੈਦਾ ਕਰ ਦੇਣਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਸ ਪਰਮੇਸ਼ਰ ਪ੍ਰਗਟ ਕਰਨ ਵਾਸਤੇ ਫਿਰ ਕਰਨਾ ਕੀ ਪਏਗਾ? ਸਤਿਗੁਰੂ ਮਹਾਰਾਜ ਅਗਲੀ ਪੰਕਤੀ ਦੇ ਵਿੱਚ ਸਮਝਾਉਣਾ ਕਰਦੇ ਨੇ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ।
ਜਦੋਂ ਸਤ ਸੰਗਤ ਦੇ ਵਿੱਚ ਜਾਵੇਂਗਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਸਤ ਸੰਗਤ ਤੇਰੀ ਸਹਾਇਤਾ ਕਰੇਗੀ, ਤੈਨੂੰ ਕਿਰਪਾ ਕਰਕੇ ਮਾਲਕ ਦੇ ਨਾਲ ਮਿਲਾ ਦੇਵੇਗੀ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਮੈਂ ਖੋਜ ਖੋਜ ਕੇ ਇਸ ਨਤੀਜੇ ਦੇ ਉੱਤੇ ਪਹੁੰਚਿਆ ਹਾਂ। ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਸਤ ਸੰਗਤ ਤੋਂ ਬਿਨਾਂ ਕਿਸੇ ਦਾ ਪਾਰ ਉਤਾਰਾ ਨਹੀਂ ਹੁੰਦਾ। ਭਗਤ ਰਵਿਦਾਸ ਜੀ ਆਪਣੀ ਪਾਵਨ ਬਾਣੀ ਦੇ ਅੰਦਰ ਪਹਿਲਾਂ ਸਵਾਲ ਕਰਦੇ ਨੇ, ਕਹਿੰਦੇ ਨੇ ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਕਹਿਣ ਲੱਗੇ ਉਹ ਪ੍ਰਾਣਾਂ ਦਾ ਨਾਥ ਪਰਮੇਸ਼ਰ ਕਿਵੇਂ ਮਿਲੇ? ਫਿਰ ਸਵਾਲ ਦਾ ਜਵਾਬ ਵੀ ਦਿੰਦੇ ਨੇ, ਸਾਧ ਸੰਗਤ ਪਾਈ ਪਰਮ ਗਤੇ। ਉਸ ਸਤ ਸੰਗਤ ਦੇ ਵਿੱਚੋਂ ਉੱਚੀ ਅਵਸਥਾ ਤੈਨੂੰ ਮਿਲ ਜਾਏਗੀ, ਮਾਲਕ ਤੈਨੂੰ ਮਿਲ ਜਾਏਗਾ। ਤੇ ਜਿੱਦਣ ਮਾਲਕ ਮਿਲ ਗਿਆ, ਫਿਰ ਸਤਿਗੁਰੂ ਜੀ ਕਹਿੰਦੇ ਨੇ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਫਿਰ ਹਿਰਦੇ ਰੂਪੀ ਸੇਜ ਜਿਹੜੀ ਆ ਨਾ, ਉਹ ਸੁਹਾਵਣੀ ਬਣ ਜਾਏਗੀ ਤੇ ਸਾਰੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋ ਜਾਵਣਗੇ ਤੇ ਦੁੱਖਾਂ ਨੂੰ ਫਿਰ ਕੋਈ ਥਾਂ ਜਿਹੜਾ ਹੈ ਨਾ ਉਹ ਰਹਿ ਨਹੀਂ ਜਾਏਗਾ, ਦੁੱਖ ਦੂਰ ਹੋ ਜਾਵਣਗੇ। ਸਤਿਗੁਰੂ ਮਹਾਰਾਜ ਵੀ ਕਹਿੰਦੇ ਨੇ ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਜਦੋਂ ਹਿਰਦੇ ਦੇ ਵਿੱਚ ਕਰਤਾ ਆ ਗਿਆ, ਪਰਮੇਸ਼ਰ ਪ੍ਰਗਟ ਹੋ ਗਿਆ, ਦੂਤੈ ਦਹਿਨ ਪਿਆ ਗੋਬਿੰਦ ਪ੍ਰਗਟਾਇਆ। ਫਿਰ ਉਹ ਦੁਸ਼ਮਣ ਸਾਡੇ ਜਿਹੜੇ ਨੇ ਵਿਕਾਰ ਉਹ ਦੂਰ ਹੋ ਜਾਵਣਗੇ ਤੇ ਸਾਡੀ ਹਿਰਦਾ ਰੂਪੀ ਸੇਜ ਜਿਹੜੀ ਆ ਉਹ ਸੁੱਖਾਂ ਦੇ ਨਾਲ ਭਰਪੂਰ ਹੋ ਜਾਵੇਗੀ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਵੱਡ ਭਾਗਣੀ ਵੱਡੇ ਭਾਗਾਂ ਵਾਲੀ, ਉਸ ਜੀਵ ਇਸਤਰੀ ਵੱਡੇ ਭਾਗਾਂ ਵਾਲੀ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਵਣਗੀਆਂ, ਕਿਉਂਕਿ ਉਹਨੂੰ ਵਰ ਪਾਇਆ ਹਰ ਰਾਏ। ਹਰੀ ਪਰਮੇਸ਼ਰ ਵਰ ਖਸਮ ਜਿਹੜਾ ਹੈ ਨਾ ਉਹਨੂੰ ਪ੍ਰਾਪਤ ਹੋ ਜਾਏਗਾ। ਔਰ ਯਾਦ ਰੱਖਿਓ, ਇਹ ਬੜਾ ਅਵਸਰ ਦੇਰ ਬਾਅਦ ਮਿਲਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਬੜੇ ਚਿਰ ਤੋਂ ਬਾਅਦ ਇਹ ਦੇਹ ਜਿਹੜੀ ਹੈ ਨਾ ਉਹ ਪ੍ਰਾਪਤ ਹੋਈ ਹੈ। ਸਾਧ ਸੰਗਤ ਜੀ, ਭਗਤ ਰਵਿਦਾਸ ਜੀ ਵੀ ਇਸ ਪ੍ਰਥਾਏ ਸਾਨੂੰ ਸਮਝਾਉਣਾ ਕਰਦੇ ਨੇ। ਕਹਿੰਦੇ ਨੇ ਬੜਾ ਚਿਰ ਹੋ ਗਿਆ ਐ ਪਰਮੇਸ਼ਰ ਤੇਰੇ ਨਾਲੋਂ ਵਿਛੜਿਆ ਹੋਇਆ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੇਰੇ ਲੇਖੇ ਹੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇੱਕ ਆਸ ਹੈ, ਉਹ ਆਸ ਇਹ ਹੈ ਕਿ ਤੇਰੇ ਦਰਸ਼ਨ ਹੋ ਜਾਵਣ, ਬੜੇ ਚਿਰਾਂ ਤੋਂ ਤੇਰੇ ਕੋਲੋਂ ਵਿਛੜੇ ਹੋਏ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਦੋਂ ਮਿਲਾਪ ਹੋ ਜਾਂਦਾ ਹੈ, ਕਿਉਂਕਿ ਵਰ ਮਿਲ ਗਿਆ, ਵੱਡੇ ਭਾਗਾਂ ਦੇ ਨਾਲ ਇੱਛਾ ਪੂਰੀ ਹੋ ਗਈ, ਤੇ ਫਿਰ ਸਤਿਗੁਰ ਕਹਿੰਦੇ ਨੇ ਮਿਲ ਸਈਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਸਈਆਂ ਦਾ ਮਤਲਬ ਹੁੰਦਾ ਸਹੇਲੀਆਂ, ਸਖੀ ਸਹੇਲੀਆਂ ਦੇ ਨਾਲ, ਸਤ ਸੰਗਤ ਰੂਪੀ ਸਖੀ ਸਹੇਲੀਆਂ ਦੇ ਨਾਲ ਮੰਗਲ ਖੁਸ਼ੀ ਦੇ ਗੀਤ ਜਿਹੜੀਆਂ ਨੇ ਉਹ ਗਾਉਂਦੀਆਂ ਨੇ। ਗੀਤ ਗੋਬਿੰਦ ਅਲਾਏ, ਉਸ ਮਾਲਕ ਦੀ ਸਿਫਤ ਦੇ ਗੀਤ ਜਿਹੜੇ ਨੇ ਨਾ ਉਹ ਗਾਉਂਦੀਆਂ ਨੇ। ਇਹ ਗੀਤ ਆਮ ਵਰਗੇ ਨਹੀਂ, ਜਿਨ੍ਹਾਂ ਗੀਤਾਂ ਦੇ ਬਾਰੇ ਸਤਿਗੁਰ ਕਹਿੰਦੇ ਨੇ ਵੀ ਗੰਧਣ ਵੈਣ ਤੂੰ ਕੰਨਾਂ ਦੇ ਨਾਲ ਸੁਣੀ ਨਾ। ਸਤਿਗੁਰ ਕਹਿੰਦੇ ਨੇ ਨਾ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਉਹ ਬੋਲ ਜਿਹੜੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਲਾਭ ਨਹੀਂ ਦਿੰਦੇ, ਜਿਹੜੇ ਸਾਨੂੰ ਰੱਬ ਦੇ ਨਾਲੋਂ ਤੋੜਦੇ ਹਾਂ। ਤੇ ਯਾਦ ਰੱਖਿਓ, ਅੱਜ ਸਾਡੀ ਹਾਲਾਤ ਇਹ ਬਣ ਗਈ ਹੈ, ਅਸੀਂ ਗੰਧਣ ਵੈਣ ਸੁਣਨ ਵਾਸਤੇ ਤੇ ਬੜੇ ਤਿਆਰ ਹਾਂ, ਪਰ ਗੁਰੂ ਦੇ ਸ਼ਬਦ ਨੂੰ ਸੁਣਨ ਵਾਸਤੇ ਤਿਆਰ ਨਹੀਂ ਹਾਂ। ਸਾਡੇ ਸ਼ੰਕੇ ਖੜੇ ਹੁੰਦੇ ਨੇ। ਸਾਨੂੰ ਆਨੰਦ ਆਮ ਗੀਤਾਂ ਦੇ ਵਿੱਚੋਂ ਮਿਲਦਾ ਹੈ, ਉਹ ਗੀਤ ਜਿਹੜੇ ਕਾਮ ਚੇਸ਼ਟਾ ਨੂੰ ਪ੍ਰਭਾਵਿਤ ਕਰਦੇ ਨੇ, ਉਹ ਗੀਤ ਜਿਹੜੇ ਬਲਗਰਨ ਨੂੰ ਪ੍ਰਭਾਵਿਤ ਕਰਦੇ ਨੇ, ਉਹ ਗੀਤ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ। ਪਰ ਸਤਿਗੁਰ ਕਹਿਣ ਲੱਗੇ, ਐ ਮੇਰੇ ਗੁਰੂ ਕੇ ਸਿੱਖਾ, ਇਹੋ ਜਿਹੇ ਗੀਤ ਆਪਣੇ ਕੰਨਾਂ ਦੇ ਨਾਲ ਸਰਵਣ ਨਾ ਕਰੀ, ਸਗੋਂ ਗੀਤ ਉਹੋ ਜਿਹੇ ਗਾਈ, ਉਹੋ ਜਿਹੇ ਕੰਨਾਂ ਦੇ ਨਾਲ ਸੁਣੀ ਜਿਹਦੇ ਵਿੱਚੋਂ ਪਰਮੇਸ਼ਰ ਦੀ ਯਾਦ ਪ੍ਰਗਟ ਹੋਵੇ। ਬਾਬਾ ਕਬੀਰ ਜੀ ਇਹੋ ਜਿਹੇ ਗੀਤ ਗਾਉਂਦੇ ਨੇ। ਲੋਕ ਸਮਝਦੇ ਨੇ ਵੀ ਸ਼ਾਇਦ ਆਮ ਹੀ ਗੀਤ ਨੇ ਜਿਹੜੇ ਕਿਸੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹੋਵਣਗੇ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਲੋਕ ਅਮੀਰਾਂ ਨੂੰ ਖੁਸ਼ ਕਰਨ ਵਾਸਤੇ, ਰਾਜਿਆਂ ਨੂੰ ਖੁਸ਼ ਕਰਨ ਵਾਸਤੇ ਗਾਉਂਦੇ ਸਨ। ਪਰ ਸਤਿਗੁਰ ਕਹਿਣ ਲੱਗੇ, ਨਹੀਂ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਂਛੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਨੂੰ ਫਿਰ ਉਹ ਪਰਮੇਸ਼ਰ ਮਿਲ ਜਾਂਦਾ ਹੈ, ਉਹ ਸਖੀ ਸਹੇਲੀਆਂ ਦੇ ਨਾਲ ਮਿਲ ਕੇ ਮਾਲਕ ਦੇ ਸਿਫਤ ਸਲਾਹ ਦੇ ਗੀਤ ਜਿਹੜੇ ਨੇ ਨਾ ਉਹ ਗਾਉਂਦੇ ਨੇ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਫਿਰ ਉਹਨਾਂ ਦੀ ਅਵਸਥਾ ਇਹ ਬਣ ਜਾਂਦੀ ਹੈ, ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ, ਫਿਰ ਉਹਨਾਂ ਨੂੰ ਹਰ ਜਿਹਾ ਅਵਰ ਨਾ ਦਿਸਈ, ਹਰੀ ਵਰਗਾ ਉਹਨਾਂ ਨੂੰ ਹੋਰ ਕੋਈ ਨਹੀਂ ਦਿਸਦਾ, ਕੋਈ ਦੂਜਾ ਲਵੇ ਨਾ ਲਾਏ। ਉਹ ਕਿਸੇ ਹੋਰ ਦੂਸਰੇ ਦੇ ਨਾਲ ਮੋਹ ਨਹੀਂ ਬਣਾਉਂਦੇ, ਉਹ ਮਾਲਕ ਦੇ ਨਾਲ ਸੰਬੰਧ ਬਣਾਉਂਦੇ ਨੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਉਸ ਵਰਗਾ ਉਹ ਮਾਲਕ ਆਪ ਹੀ ਹੈ, ਉਹਦੇ ਵਰਗਾ ਕੋਈ ਹੋਰ ਦੂਸਰਾ ਹੈ ਹੀ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਆਪਾਂ ਨੂੰ ਰੋਜ਼ ਚੇਤੇ ਕਰਾਉਂਦੇ ਨੇ ਸਾਧ ਸੰਗਤ ਜੀ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਵਿੱਚ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੁਆ ਨਾ ਕੋ ਹੋਏ। ਨਾ ਪਹਿਲਾਂ ਕੋਈ ਹੋਇਆ, ਨਾ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਜਿਹੋ ਜਿਹਾ ਗੁਣ ਉਸ ਮਾਲਕ ਦੇ ਵਿੱਚ ਹੈ, ਹੋਰ ਕਿਸੇ ਦੇ ਵਿੱਚ ਨਹੀਂ ਹੈ। ਭਗਤ ਰਵਿਦਾਸ ਜੀ ਵੀ ਇਸ ਗੱਲ ਨੂੰ ਕਹਿੰਦੇ ਨੇ, ਕਹੇ ਰਵਿਦਾਸ ਅਕਥ katha ਬੋ ਕਾਹੇ ਕਰੀਜੇ, ਜੈਸਾ ਤੂੰ, ਜਿੱਦਾਂ ਦਾ ਤੂੰ ਹੈ ਤੈਸਾ ਤੂੰ ਹੀ, ਉਹੋ ਜਿਹਾ ਤੂੰ ਹੀ ਹੈ, ਕਿਆ ਉਪਮਾ ਦੀਜੇ। ਉਪਮਾ ਦਾ ਮਤਲਬ ਹੁੰਦਾ ਤਰਜੀਹ ਦੇਣੀ, ਤਸਬੀਹ ਦੇਣੀ, ਕਿਸੇ ਦੀ ਬਰਾਬਰ ਦੇ ਨਾਲ ਗੱਲਬਾਤ ਕਰਨੀ ਵੀ ਫਲਾਨਾ ਇੱਦਾਂ ਦਾ ਹੈ ਤੇ ਉਹਦੇ ਵਰਗਾ ਫਲਾਨਾ ਇਸ ਤਰ੍ਹਾਂ ਦਾ ਹੈ। ਪਰ ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਉਹਦੀ ਤੇ ਅਕਥ katha ਹੈ, ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਉਹਦੇ ਗੁਣਾਂ ਨੂੰ ਦੱਸਿਆ ਹੀ ਨਹੀਂ ਜਾ ਸਕਦਾ। ਜਿਵੇਂ ਦਾ ਉਹ ਹੈ ਉਹੀ ਹੈ, ਉਹਦੇ ਨਾਲ ਕਿਸੇ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ, ਉਪਮਾ ਨਹੀਂ ਕੀਤੀ ਜਾ ਸਕਦੀ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਫਿਰ ਉਸ ਨੂੰ ਤੇ ਉਸ ਵਰਗਾ, ਭਾਵ ਪਰਮੇਸ਼ਰ ਵਰਗਾ ਹੋਰ ਕੋਈ ਦਿਸਦਾ ਨਹੀਂ ਹੈ। ਉਹ ਪਰਮੇਸ਼ਰ ਜਿਹੜਾ ਹਲਤ ਪਲਤ ਸਵਾਰੀਅਨ ਨਿਸ਼ਚਲ ਦਿੱਤੀਆਂ ਜਾਏ। ਹਲਤ ਚੱਲ ਰਿਹਾ ਸਮਾਂ, ਪਲਤ ਆਉਣ ਵਾਲਾ ਸਮਾਂ, ਆਉਣ ਵਾਲਾ ਸਮਾਂ ਤੇ ਚੱਲ ਰਿਹਾ ਸਮਾਂ ਉਹ ਮਾਲਕ ਸਵਾਰ ਦਿੰਦਾ ਹੈ। ਨਿਸ਼ਚਲ ਉਹ ਟਿਕਾਣਾ ਜਿਹਦਾ ਚਲਾਈਮਾਨ ਨਾ ਹੋਵੇ, ਨਿਸ਼ਚਲ ਥਾਂ ਚਲਾਈਮਾਨ ਨਾ ਹੋਵੇ, ਉਹ ਟਿਕਾਣਾ ਜਿਹੜਾ ਹੈ, ਉਹ ਅਵਸਥਾ ਜਿਹੜੀ ਹੈ, ਉਸ ਸੇਵਕ ਨੂੰ ਉਹ ਮਾਲਕ ਬਖਸ਼ ਦਿੰਦਾ ਹੈ। ਹਲਤ ਪਲਤ ਸਵਾਰੀਆਂ ਨਿਸ਼ਚਲ ਦਿੱਤੀਆਂ ਜਾਏ। ਤੇ ਨਾਲ ਸਤਿਗੁਰ ਕਹਿੰਦੇ ਨੇ ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੇ ਧਾਏ। ਇਹ ਸੰਸਾਰ ਸਮੁੰਦਰ ਤੋਂ ਉਹ ਰੱਖ ਦਿੰਦਾ ਹੈ, ਬਹੁੜ ਨਾ ਜਨਮੇ ਧਾਏ, ਮੁੜ ਉਹਨੂੰ ਜਨਮ ਮਰਨ ਦੇ ਵਿੱਚ ਪੈਣ ਨਹੀਂ ਜੇ ਦਿੰਦਾ। ਉਹ ਤੇ ਮਾਲਕ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਵਿੱਚ ਪਾਣੀ ਰਲ ਕੇ ਇੱਕ ਮਿੱਕ ਹੋ ਜਾਂਦਾ, ਇਵੇਂ ਉਹ ਮਾਲਕ ਦੇ ਗੁਣਾਂ ਦੇ ਨਾਲ ਆਪਣੇ ਗੁਣ ਮਿਲਾ ਕੇ ਇੱਕ ਮਿੱਕ ਹੋ ਜਾਂਦਾ ਹੈ।
ਜਦੋਂ ਰਸਨਾ ਦੇ ਨਾਲ ਉਸ ਮਾਲਕ ਨੂੰ ਗਾਉਂਦਾ ਏ। ਟੋਡੀ ਰਾਗ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੂਹੋਂ ਤੇ ਛੂਟੈ, ਭਵਜਲ ਜਗਤ ਤਰਾਇਣ। ਜਨਮ ਮਰਨ ਦੋਵਾਂ ਦੇ ਕੋਲੋਂ ਛੁਟਕਾਰਾ ਹੋ ਜਾਂਦਾ ਤੇ ਇਸ ਸੰਸਾਰ ਭਵਜਲ ਨੂੰ ਵੀ ਉਹ ਮਾਲਕ ਜਿਹੜਾ ਹੈ ਨਾ ਉਹ ਤਾਰ ਦਿੰਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਸਾਧ ਸੰਗਤ ਜੀ, ਇੱਥੇ ਪਾਠ ਕਰਨ ਵੇਲੇ ਥੋੜ੍ਹਾ ਧਿਆਨ ਦੇਣਾ ਪਏਗਾ। ਜਿਹਬਾ ਏਕ ਅਨੇਕ ਗੁਣ ਤੇ ਵਿਸ਼ਰਾਮ ਦੇਣਾ ਹੈ, ਕਿਉਂਕਿ ਇਹਦੇ ਅਰਥ ਬਣਦੇ ਨੇ ਮਨੁੱਖ ਦੀ ਜਿਹਬਾ ਇੱਕ ਹੈ, ਉਸ ਮਾਲਕ ਦੇ ਗੁਣ ਬਹੁਤ ਨੇ, ਅਨੇਕਾਂ ਨੇ। ਫਿਰ ਜੇ ਉਹਦੇ ਅਨੇਕਾਂ ਗੁਣ ਨੇ ਤੇ ਫਿਰ ਕੀ ਮਨੁੱਖ ਦਾ ਪਾਰ ਉਤਾਰਾ ਨਹੀਂ ਹੋ ਸਕਦਾ? ਸਤਿਗੁਰ ਕਹਿਣ ਲੱਗੇ ਤਰ ਸਕਦਾ ਹੈ ਜੇ ਉਸ ਮਾਲਕ ਦੇ ਸ਼ਰਨ ਵਿੱਚ ਚਲਾ ਜਾਏ, ਚਰਨੀ ਲੱਗ ਜਾਏ। ਕਿਉਂਕਿ ਮਨੁੱਖ ਦੀ ਜਿਹਬਾ ਤੇ ਇੱਕ ਹੈ, ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਏ। ਉਹਦੇ ਬੇਸ਼ੁਮਾਰ ਬੇਅੰਤ ਗੁਣ ਨੇ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਫਿਰ ਉਸ ਮਾਲਕ ਦੇ ਨਾਲ ਇੱਕਮਿਕ ਹੋਣ ਦਾ ਇੱਕੋ ਹੀ ਢੰਗ ਹੈ, ਉਹਦੇ ਚਰਨੀ ਪੈ ਕੇ ਉਹਦੇ ਗੁਣਾਂ ਨੂੰ ਗਾਈ ਜਾਈਏ, ਗਾਈ ਜਾਈਏ। ਭਾਵੇਂ ਕਿ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਗਾਉਂਦਿਆਂ ਗਾਉਂਦਿਆਂ ਉਹਦੇ ਵਰਗੇ ਗੁਣ ਸਾਡੇ ਅੰਦਰ ਵੀ ਆ ਜਾਵਣਗੇ। ਤੇ ਫਿਰ ਸਤਿਗੁਰੂ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਫਲਗੁਣ ਨਿਤ ਸਾਲਾਹੀਐ ਜਿਸ ਨੂੰ ਤਿਲ ਨਾ ਤਮਾਏ। ਫਲਗੁਣ ਫੱਗਣ ਦੇ ਮਹੀਨੇ ਵਿੱਚ ਨਿਤ ਸਦਾ ਹੀ ਉਸ ਮਾਲਕ ਦੀ ਸਿਫਤ ਕਰੀਏ, ਜਿਸ ਨੂੰ ਤਿਲ ਨਾ ਤਮਾਏ, ਜਿਸ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਵੀ ਕੋਈ ਮੇਰੀ ਸਿਫਤ ਕਰੇ, ਮੇਰੀ ਕੋਈ ਵਡਿਆਈ ਕਰੇ। ਆਮ ਦੁਨੀਆ ਦੇ ਵਿੱਚ ਕੀ ਹੁੰਦਾ ਹੈ, ਮਨੁੱਖ ਕਿਸੇ ਨੂੰ ਕੁਝ ਦੇਵੇ ਨਾ, ਫਿਰ ਆਸ ਰੱਖਦਾ ਵੀ ਉਹਦੇ ਬਦਲੇ ਮੈਨੂੰ ਕੁਝ ਮਿਲੇ, ਤੇ ਇਹ ਵੀ ਆਸ ਕਰਦਾ ਵੀ ਮੇਰੀ ਕੋਈ ਸਿਫਤ ਵੀ ਕਰੇ। ਆਮ ਅਸੀਂ ਗੁਰਦੁਆਰਿਆਂ ਦੇ ਵਿੱਚ ਵੇਖਦੇ ਪੱਖਿਆਂ ਦੇ ਉੱਪਰ ਨਾਮ ਲਿਖ ਕੇ ਪਰ ਭਰੇ ਹੁੰਦੇ ਨੇ। ਗੁਰਦੁਆਰਿਆਂ ਦੇ ਅੰਦਰ ਬੋਰਡ ਲਾ ਲਾ ਕੇ ਨਾਵਾਂ ਦੇ ਨਾਲ ਭਰੇ ਹੁੰਦੇ ਨੇ। ਉਹਦਾ ਕਾਰਨ ਇਹ ਆ ਵੀ ਮਨੁੱਖ ਨੂੰ ਆਪਣੀ ਸਿਫਤ ਕਰਾਉਣ ਦੇ ਵਿੱਚ ਆਨੰਦ ਆਉਂਦਾ, ਖੁਸ਼ੀ ਮਹਿਸੂਸ ਕਰਦਾ ਹੈ। ਪਰ ਸਤਿਗੁਰ ਮਹਾਰਾਜ ਕਹਿਣ ਲੱਗੇ ਇਹ ਮਨੁੱਖ ਦੀ ਹਾਲਤ ਹੈ, ਦੇ ਦੇ ਮੰਗੇ ਸਹਸਾ ਗੁਣਾ ਸ਼ੋਭ ਕਰੇ ਸੰਸਾਰ। ਦੇ ਦੇ ਕੇ ਮੰਗਦਾ ਵੀ ਹੈ ਹਜ਼ਾਰਾਂ ਗੁਣ ਵੱਧ, ਤੇ ਇਹ ਵੀ ਚਾਹੁੰਦਾ ਹੈ ਵੀ ਸ਼ੋਭ ਕਰੇ ਸੰਸਾਰ।
ਵੀ ਮੇਰੀ ਸ਼ੋਭਾ ਵੀ ਕਰੇ। ਪਰ ਖਿਆਲ ਕਰਨਾ, ਉਸ ਮਾਲਕ ਨੂੰ ਤਿਲ ਜਿੰਨੀ ਤਮਾ ਨਹੀਂ ਹੈ ਵੀ ਮੇਰੀ ਕੋਈ ਸਿਫਤ ਕਰੇ। ਉਹ ਦਿੰਦਾ ਵੀ ਸਾਰਿਆਂ ਨੂੰ ਹੈ ਤੇ ਦਿੰਦਾ ਵੀ ਲਗਾਤਾਰ ਹੈ। ਮਨੁੱਖ ਲਗਾਤਾਰ ਉਹਦੇ ਕੋਲੋਂ ਲੈ ਕੇ ਵਰਤ ਵੀ ਰਿਹਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੀ, ਜੁਗਾ ਜੁਗੰਤਰ ਖਾਈ ਖਾਏ। ਜੁਗਾ ਜੁਗੰਤਰਾਂ ਤੋਂ ਮਨੁੱਖ ਖਾ ਰਿਹਾ ਹੈ। ਉਹ ਤੇ ਪੱਥਰਾਂ ਦੇ ਵਿੱਚ ਪੈਦਾ ਹੋਏ ਜੀਵ ਨੂੰ ਵੀ ਰਿਜ਼ਕ ਦਿੰਦਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੇ ਕਰ ਧਰਿਆ। ਉਹਨੂੰ ਵੀ ਰਿਜ਼ਕ ਦਿੰਦਾ ਹੈ। ਪਰ ਖਿਆਲ ਕਰਨਾ, ਉਹ ਮਾਲਕ ਦੇ ਅੰਦਰ ਇਹ ਤਮਾ ਨਹੀਂ ਹੈ ਵੀ ਕੋਈ ਮੇਰੀ ਸਿਫਤ ਕਰੇ, ਉਹਨੂੰ ਕੋਈ ਇਹੋ ਜਿਹੀ ਚਾਹਤ ਨਹੀਂ ਹੈ। ਉਹ ਤੇ ਕੇਵਲ ਤੇ ਕੇਵਲ ਮਨੁੱਖ ਦਾ ਭਲਾ ਹੈ ਵੀ ਮਨੁੱਖ ਉਹਦੇ ਗੁਣ ਗਾ ਗਾ ਕੇ ਉਹਦੇ ਵਰਗਾ ਜਿਹੜਾ ਹੈ ਉਹ ਹੋ ਸਕਦਾ ਹੈ। ਜਿਹਨੂੰ ਸਤਿਗੁਰੂ ਮਹਾਰਾਜ ਕਹਿੰਦੇ ਨੇ, ਗੁਣ ਗਾਵਤ ਤੇਰੀ ਉਤਰਸ ਮੈਲ। ਗੁਣ ਗਾਉਂਦਿਆਂ ਗਾਉਂਦਿਆਂ ਤੇਰੇ ਅੰਦਰਲੇ ਮਨ ਦੀ ਮੈਲ ਉਹ ਲਿਥ ਜਾਏਗੀ ਤੇ ਤੂੰ ਮਾਲਕ ਵਰਗਾ ਹੋ ਜਾਏਗਾ ਤੇ ਫਿਰ ਉਹ ਸੱਜਣ ਪ੍ਰਗਟ ਹੋ ਜਾਏਗਾ। ਜਿੱਦਣ ਸੱਜਣ ਪ੍ਰਗਟ ਹੋ ਗਿਆ, ਫਿਰ ਆਨੰਦ ਹੀ ਆਨੰਦ ਹੈ, ਖੁਸ਼ੀ ਹੀ ਖੁਸ਼ੀ ਹੈ। ਤੇ ਸਤਿਗੁਰੂ ਮਹਾਰਾਜ ਇਸ ਮਹੀਨੇ ਦੇ ਵਿੱਚ ਸਾਡੀ ਮੰਜ਼ਲ ਜਿਹੜੀ ਪਹਿਲੇ ਮਹੀਨੇ ਵਿੱਚ ਮਿੱਥੀ ਸੀ, ਉਹਦੀ ਪ੍ਰਾਪਤੀ ਦਾ ਜ਼ਿਕਰ ਕਰਦੇ ਹੈ ਵੀ ਆਨੰਦ ਜੀਵਨ ਦੇ ਵਿੱਚ ਪੈਦਾ ਹੋਇਆ ਕਿਉਂਕਿ ਮਾਲਕ ਪ੍ਰਗਟ ਹੋ ਗਿਆ, ਪਰਮੇਸ਼ਰ ਪ੍ਰਗਟ ਹੋ ਗਿਆ ਤੇ ਇਹਦੇ ਵਾਸਤੇ ਸਹਾਇਤਾ ਕੀਤੀ ਸੰਗਤ ਨੇ ਤੇ ਮਿਲਾ ਦਿੱਤਾ ਉਸ ਮਾਲਕ ਦੇ ਨਾਲ। ਹੁਣ ਜੀਵਨ ਦੇ ਅੰਦਰ ਹਿਰਦੇ ਰੂਪੀ ਸੇਜਾ ਸੁਹਾਵਣੀ ਹੋ ਗਈ, ਸਾਰੇ ਸੁੱਖ ਪ੍ਰਾਪਤ ਹੋ ਗਏ, ਹੁਣ ਦੁੱਖਾਂ ਦੀ ਕੋਈ ਥਾਂ ਨਹੀਂ ਰਹੀ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਖਸਮ ਪਰਮੇਸ਼ਰ ਮਿਲ ਗਿਆ। ਤੇ ਫਿਰ ਸਖੀ ਸਹੇਲੀਆਂ ਨਾਲ ਮਿਲ ਕੇ ਉਸ ਮਾਲਕ ਦੇ ਗੁਣ ਗਾਏ। ਅਵਸਥਾ ਇਹ ਬਣ ਗਈ ਵੀ ਮਾਲਕ ਹੀ ਸਾਰੇ ਪਾਸੇ ਦਿਸਦਾ, ਹੋਰ ਕੋਈ ਦਿਸਦਾ ਹੀ ਨਹੀਂ। ਉਹ ਮਾਲਕ ਜਿਹੜਾ ਚੱਲ ਰਿਹਾ ਸਮਾਂ ਤੇ ਆਉਣ ਵਾਲੇ ਸਮੇਂ ਨੂੰ ਸਵਾਰ ਦਿੰਦਾ ਹੈ, ਉਹ ਸੰਸਾਰ ਸਾਗਰ ਤੋਂ ਰੱਖ ਦਿੰਦਾ ਹੈ, ਮੁੜ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਪੈਂਦਾ। ਉਸ ਮਾਲਕ ਦੇ ਗੁਣ ਬਹੁਤ ਨੇ। ਮਨੁੱਖ ਦੀ ਜੀਭਾ ਇੱਕ ਹੈ, ਪਰ ਜੇ ਮਨੁੱਖ ਉਹਦੇ ਚਰਨਾਂ ਦੇ ਵਿੱਚ ਲੱਗ ਜਾਵੇ, ਉਹਦੇ ਨਾਲ ਜੁੜ ਕੇ ਉਹਦੇ ਗੁਣ ਗਾਵੇ, ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਤਿਗੁਰ ਕਿਰਪਾ ਕਰੇ ਅਸੀਂ ਵੀ ਮਾਲਕ ਦੇ ਨਾਲ ਜੁੜ ਕੇ ਸਤ ਸੰਗਤ ਵਿੱਚ ਜਾ ਕੇ ਇਸ ਮਾਲਕ ਦੇ ਗੁਣ ਗਾਉਂਦਿਆਂ ਗਾਉਂਦਿਆਂ ਆਪਣੇ ਜੀਵਨ ਨੂੰ ਸਫਲ ਕਰ ਲਈਏ। ਵਿਚਾਰਾਂ ਦੀ ਸਾਂਝ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।